ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜੁੜਿਆ ਮੈਂ ਗੁਰਿੰਦਰ ਤੁਹਾਡੇ ਕੰਮ ਦੀ ਗੱਲ ਲੈ ਕੇ। ਅੱਜ ਦੀ ਵੀਡੀਓ ਕਾਫੀ ਲੋਕਾਂ ਨੂੰ ਪਸੰਦ ਆਉਣ ਵਾਲੀ ਆ, ਕਿਉਂਕਿ ਅੱਜ ਨਾ ਗੱਲ ਮੈਂ ਫੇਰ ਇੱਕ ਵਾਰੀ ਧੋਖੇ ਦੀ ਕਰਨੀ ਆ। ਸ਼ਾਇਦ ਇਹ ਵਿਸ਼ਾ ਮੈਂ ਪਹਿਲਾਂ ਛੋਹਿਆ ਹੋਵੇ, ਪਰ ਦੁਬਾਰਾ ਮੈਂ ਤੁਹਾਨੂੰ ਰਿਮਾਈਂਡ ਕਰਾਉਣ ਦੇ ਲਈ ਤੇ ਤੁਹਾਨੂੰ ਮੈਂ ਕਿਸੇ ਹੋਰ ਕੁਝ ਗੱਲਾਂ ਐਡ ਕਰਕੇ ਨਵੇਂ ਅੰਦਾਜ਼ ਦੇ ਵਿੱਚ ਜਿਹੜੀ ਇਹ ਵੀਡੀਓ ਮੈਂ ਜ਼ਰੂਰ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਜਿਹੜਾ ਵਿਸ਼ਾ ਵਾ ਉਹ ਇਹ ਆ ਕਿ ਜੇ ਤੁਹਾਨੂੰ ਕੋਈ ਬੰਦਾ ਧੋਖਾ ਦੇ ਜਾਵੇ, ਉਸ ਧੋਖੇ ਦੇ ਵਿੱਚੋਂ, ਉਸ ਦੁੱਖ ਦੇ ਵਿੱਚੋਂ ਆਪਾਂ ਆਪਣੇ ਆਪ ਨੂੰ ਬਾਹਰ ਕਿਵੇਂ ਕੱਢ ਸਕਦੇ ਹਾਂ। ਆਜੋ ਜੀ, ਕਰਦੇ ਹਾਂ ਗੱਲਬਾਤ। ਪਹਿਲਾ ਢੰਗ ਅਪਣਾ ਲਓ ਜ਼ਿੰਦਗੀ ਦਾ ਨਾ, ਇੱਕ ਬਹੁਤ ਵੱਡਾ ਟੀਚਾ ਮਿੱਥ ਲਓ। ਆਪਣੀ ਜ਼ਿੰਦਗੀ 'ਚ ਤੁਸੀਂ ਬਹੁਤ ਵੱਡੀ ਕੋਈ ਪ੍ਰਾਪਤੀ ਕਰਨਾ ਚਾਹੁੰਦੇ ਹੋ, ਇਹੋ ਜਿਹਾ ਕੁਝ ਗੋਲ ਜਿਹੜਾ ਨਾ ਤੁਸੀਂ ਸੈੱਟ ਕਰਕੇ ਰੱਖੋ। ਤੁਹਾਡਾ ਧਿਆਨ ਨਹੀਂ ਭਟਕਣ ਦਊਗਾ ਉਹ, ਤੇ ਤੁਹਾਡਾ ਲੈਵਲ ਆ ਜਿਹੜਾ ਜ਼ਿੰਦਗੀ ਦਾ ਹੋਰ ਹੀ ਪਾਸੇ ਚਲਾ ਜਾਊਗਾ। ਤੁਹਾਡੀ ਸੋਚ ਦਾ ਲੈਵਲ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਕੌਣ ਤੁਹਾਡੀ ਜ਼ਿੰਦਗੀ 'ਚ ਆ ਰਿਹਾ, ਕੌਣ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਧੋਖਾ ਦੇ ਗਿਆ ਤੇ ਕੌਣ ਤੁਹਾਡੀ ਜ਼ਿੰਦਗੀ 'ਚੋਂ ਚਲਾ ਗਿਆ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਫਿਰ ਤੁਸੀਂ ਆਪਣੇ ਆਪ ਨਾਲ ਪਿਆਰ ਕਰਨ ਲੱਗ ਜਾਂਦੇ ਹੋ, ਆਪਣੇ ਟੈਲੈਂਟ ਨੂੰ ਪਿਆਰ ਕਰਨ ਲੱਗ ਜਾਂਦੇ ਹੋ। ਮੈਂ ਅਕਸਰ ਕਹਿਣਾ ਹੁੰਦਾ ਵੀ ਕੋਈ ਬੰਦਾ ਟੈਲੈਂਟ ਤੋਂ ਬਿਨਾਂ ਨਹੀਂ ਹੈਗਾ, ਸਿਰਫ ਫਰਕ ਇੰਨਾ ਹੁੰਦਾ ਕੋਈ ਟੈਲੈਂਟ ਪਛਾਣ ਲੈਂਦਾ, ਕੋਈ ਨਹੀਂ ਪਛਾਣਦਾ। ਮੈਂ ਗੱਲ ਇਕੱਲੀ ਇਹ ਨਹੀਂ ਕਰੂੰਗਾ ਵੀ ਪੈਸਾ ਕਮਾਉਣ ਤੇ ਤੁਸੀਂ ਜ਼ੋਰ ਲਾ ਲਓ, ਵੀ ਜੇ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਆ ਜਾਊਗਾ ਤੇ ਤੁਸੀਂ ਸ਼ਾਇਦ ਬਹੁਤ ਸਾਰੇ ਦੁੱਖ ਭੁੱਲ ਜਾਓਗੇ। ਕਿਤੇ ਨਾ ਕਿਤੇ ਚਲੋ ਸੱਚਾਈ ਵੀ ਆ, ਪੈਸਾ ਬਹੁਤ ਜ਼ਰੂਰੀ ਆ। ਪੈਸਾ ਜੇ ਸਾਰੇ ਦੁੱਖ ਨਹੀਂ ਤਾਂ ਕੁਝ ਦੁੱਖ ਤਾਂ ਆਪਣੇ ਹੈਂਡਲ ਕਰ ਦਿੰਦਾ ਹੁੰਦਾ ਵਾ। ਪਰ ਪੈਸੇ ਦੇ ਨਾਲ ਨਾਲ ਇੱਕ ਜਿਹੜੀ ਇਨਰ ਸੈਟਿਸਫੈਕਸ਼ਨ ਦੇਖੋ ਤੁਹਾਨੂੰ ਕਿਹਦੇ ਨਾਲ ਮਿਲਦੀ ਆ। ਕੀ ਇਹੋ ਜਿਹਾ ਕਰਕੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਲੱਗੂਗਾ ਕਿ ਮੈਂ ਕੁਝ ਕਰਕੇ ਦਿਖਾਇਆ ਵਾ। ਕੋਈ ਸਪੋਰਟਸਮੈਨ ਹੈ, ਕੋਈ ਮਿਊਜ਼ਿਕ ਨਾਲ ਜੁੜਿਆ ਹੋਇਆ, ਕੋਈ ਪੇਂਟਰ ਹੈ, ਤੇ ਕੋਈ ਆਪਣੇ ਵਪਾਰ ਦੇ ਵਿੱਚ ਤਰੱਕੀ ਕਰਨਾ ਚਾਹੁੰਦਾ ਵਾ, ਕੋਈ ਜੌਬ ਕਰ ਰਿਹਾ ਉਹਦੇ ਵਿੱਚ ਬਹੁਤ ਵੱਡੀ ਪ੍ਰਮੋਸ਼ਨ ਲੈਣਾ ਚਾਹੁੰਦਾ ਵਾ। ਮਤਲਬ ਉਹਦੇ ਤੇ ਫੋਕਸ ਕਰ ਦਿਓ ਆਪਣਾ ਸਾਰਾ, ਤੁਸੀਂ ਧਿਆਨ ਹੀ ਨਾ ਦਿਓ ਵੀ ਹਾਂ ਕੋਈ ਰਿਸ਼ਤੇ ਹੈਗੇ ਆ, ਕੋਈ ਫਰਕ ਨਹੀਂ ਪੈਣਾ ਚਾਹੀਦਾ। ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਬਣਾ ਲਓ। ਇਹ ਮਜ਼ਬੂਤ ਹੋਣ ਦੇ ਤਰੀਕੇ ਵੀ ਮੈਂ ਤੁਹਾਨੂੰ ਦੱਸਦਾ ਰਹਿਣਾ। ਜਿੰਨਾ ਤੁਸੀਂ ਰੱਬ ਨਾਲ ਜੁੜੋਗੇ, ਜਿੰਨੀ ਤੁਸੀਂ ਮੈਡੀਟੇਸ਼ਨ ਕਰੋਗੇ, ਜਿੰਨੇ ਆ ਤੁਸੀਂ ਯੋਗਾ ਵਗੈਰਾ ਕਰੋਗੇ ਨਾ, ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਮਿਲ ਜਾਂਦੀ ਆ ਕਿ ਤੁਸੀਂ ਇੱਕ ਧਿਆਨ ਕੇਂਦਰਿਤ ਕਰ ਸਕੋ ਕਿਸੇ ਵੀ ਕੰਮ ਦੇ ਉੱਤੇ। ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਜ਼ਰੂਰ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਜੇ ਆਪਾਂ ਦਿਨ ਦੇ ਵਿੱਚ ਕਹਿ ਲਓ ਕਿ ਪੰਦਰਾਂ ਮਿੰਟ ਵੀ ਕੱਢ ਸਕਦੇ ਹਾਂ, ਅੱਧਾ ਘੰਟਾ ਆਪਣੇ ਲਈ ਸਵੇਰੇ ਕੱਢ ਸਕਦੇ ਹਾਂ, ਤਾਂ ਸਾਰਾ ਦਿਨ ਜਿਹੜਾ ਵਾ ਤੁਹਾਡਾ ਉਹ ਚੰਗਾ ਬਣਿਆ ਰਹਿੰਦਾ। ਸਾਡਾ ਜਿਹੜਾ ਇੱਕ ਗੋਲ ਆ ਉਹ ਸਾਨੂੰ ਹਮੇਸ਼ਾ ਦਿਖਦਾ ਰਹਿੰਦਾ ਤੇ ਸਾਡਾ ਦਿਮਾਗ ਆ ਜਿਹੜਾ ਉਹ ਫਰੈਸ਼ ਰਹਿੰਦਾ ਵਾ, ਤੇ ਫਿਰ ਪੁੱਠੇ ਸਿੱਧੇ ਜਿਹੜੇ ਇਹ ਖਿਆਲ ਨੇ ਸਾਡੇ ਮਨ ਦੇ ਵਿੱਚ ਘੁੰਮਦੇ ਹੀ ਨਹੀਂ। ਜ਼ਰੂਰ ਅਜ਼ਮਾ ਕੇ ਦੇਖਿਓ। ਦੂਜਾ ਪੁਆਇੰਟ ਆ ਜੀ, ਸ਼ੁਕਰ ਮਨਾਓ ਕਿ ਉਹ ਚਲਾ ਗਿਆ, ਇੱਕ ਬੁਰਾ ਇਨਸਾਨ ਸੀ, ਉਹ ਤੁਹਾਡੀ ਜ਼ਿੰਦਗੀ 'ਚ ਆਇਆ ਸੀ ਤੇ ਚਲਾ ਗਿਆ। ਬੁਰੇ ਇਨਸਾਨ ਨੂੰ ਤੁਸੀਂ ਜ਼ਿੰਦਗੀ 'ਚ ਰੱਖ ਕੇ ਕੀ ਕਰਨਾ ਸੀ? ਜ਼ਿੰਦਗੀ ਬੁਰੀ ਓ ਕਰਨੀ ਸੀ ਨਾ।
ਕਿਉਂ ਨਹੀਂ ਸੋਚਦੇ ਇਸ ਚੀਜ਼ ਨੂੰ? ਆਪਾਂ ਪੋਜ਼ੀਟਿਵਲੀ ਕਿਉਂ ਨਹੀਂ ਲੈ ਸਕਦੇ ਕਿ ਸਾਨੂੰ ਸਮੇਂ ਸਿਰ ਇੱਕ ਜਿਹੜਾ ਮਾੜਾ ਬੰਦਾ ਵਾ ਉਹ ਸਾਡਾ ਉਹ ਤੋਂ ਖਹਿੜਾ ਛੁੱਟਿਆ ਵਾ। ਪਰ ਅਸੀਂ ਪਤਾ ਕੀ ਕਰਦੇ ਹਾਂ? ਮਾੜੀ ਉਹਨੇ ਕੀਤੀ ਆ, ਧੋਖਾ ਉਹਨੇ ਦਿੱਤਾ ਵਾ, ਗਲਤ ਉਹ ਸੀਗਾ, ਉਹਦੀ ਗਲਤੀ ਦੀ ਸਜ਼ਾ ਆਪਾਂ ਆਪਣੇ ਆਪ ਨੂੰ ਦੇਣ ਦੇਣ ਲੱਗ ਜਾਂਦੇ ਹਾਂ। ਸਜ਼ਾ ਕਿਸੇ ਨੂੰ ਨਹੀਂ ਦੇਣੀ ਆਪਾਂ, ਸਜ਼ਾ ਦੇਣ ਵਾਲਾ ਉਹ ਬੈਠਾ, ਨਾ ਅਸੀਂ ਆਪਣੇ ਆਪ ਨੂੰ ਦੇਣੀ ਆ, ਉਹਨੂੰ ਵੀ ਨਹੀਂ ਦੇਣੀ। ਆਪਾਂ ਕਈ ਵਾਰ ਕਹਿਣ ਲੱਗ ਜਾਂਦੇ ਹਾਂ ਬਦਲਾ ਲਊਂਗਾ, ਉਹਨੇ ਜੋ ਕੀਤਾ ਮੈਂ ਉਹਦੇ ਨਾਲ ਕਰੂੰ, ਉਹਨੂੰ ਅਹਿਸਾਸ ਕਰਾਉਣਾ। ਕਿਸੇ ਨੂੰ ਅਹਿਸਾਸ ਨਹੀਂ ਹੁੰਦਾ ਇੱਥੇ। ਤੁਸੀਂ ਆਪਣੀ ਜਿਹੜੀ ਮਾਨਸਿਕ ਸਿਹਤ ਦਾ ਖਿਆਲ ਰੱਖੋ ਅਤੇ ਆਪਣੀ ਸਰੀਰਕ ਸਿਹਤ ਦਾ ਵੀ ਖਿਆਲ ਰੱਖੋ ਅਤੇ ਜੋ ਚਲਾ ਗਿਆ ਉੱਥੇ ਪੌਜ਼ ਲਾ ਦਿਓ। ਹੋਰ ਬਹੁਤ ਕੁਝ ਆ ਜ਼ਿੰਦਗੀ ਦੇ ਵਿੱਚ, ਜਿੱਦਾਂ ਮੈਂ ਪਹਿਲੇ ਪੁਆਇੰਟ 'ਚ ਗੱਲ ਕੀਤੀ ਆ, ਟੀਚੇ ਮਿੱਥੋ, ਇਕੱਲੇ ਇਨਸਾਨਾਂ ਦੇ ਨਾਲ ਹੀ ਆਪਣੀ ਜ਼ਿੰਦਗੀ ਨਹੀਂ ਆ, ਹੋਰ ਬਹੁਤ ਚੀਜ਼ਾਂ ਨੇ ਜ਼ਿੰਦਗੀ ਦੇ ਵਿੱਚ ਕਰਨ ਵਾਲੀਆਂ ਅਤੇ ਹੋਰ ਬਹੁਤ ਸਾਰੇ ਜਜ਼ਬੇ ਆ ਜਿਹੜੇ ਸਾਨੂੰ ਜਿਉਣ ਦਾ ਮਕਸਦ ਦਿੰਦੇ ਨੇ। ਉਹ ਜਜ਼ਬੇ ਆ ਜਿਹੜੇ ਨਾ, ਉਹ ਪੈਦਾ ਕਰਨੇ ਆ। ਤੁਸੀਂ ਆਪਣਾ ਉਹੀ ਮੁੱਕਦੀ ਗੱਲ ਉਹ ਆ ਕਿ ਆਪਣੇ ਅੰਦਰੋਂ ਕੱਢੋ ਜੋ ਵੀ ਤੁਹਾਡੇ 'ਚ ਖੂਬੀਆਂ ਨੇ, ਉਹ 'ਤੇ ਕੰਮ ਕਰੋ, ਬਜਾਏ ਇਹਦੇ ਕਿ ਇੱਕ ਬੰਦੇ ਬਾਰੇ ਸੋਚੀ ਜਾਂਦੇ ਹੋ, ਹਾਏ ਉਹ ਤਾਂ ਇੰਨਾ ਚੰਗਾ ਸੀ, ਪਤਾ ਨਹੀਂ ਉਹਨੇ ਇੱਦਾਂ ਕਿਉਂ ਕੀਤਾ, ਮੈਂ ਉਹ 'ਤੇ ਇੰਨਾ ਯਕੀਨ ਕੀਤਾ, ਮੈਂ ਜ਼ਿੰਦਗੀ ਉਹਦੇ ਨਾਲ ਲਗਾਤੀ ਅਤੇ ਉਹ ਇੱਦਾਂ ਕਰ ਗਿਆ। ਕਰ ਗਿਆ ਤਾਂ ਕਰ ਗਿਆ ਨਾ, ਆਪੇ ਭੁਗਤ ਲੂਗਾ। ਤੁਸੀਂ ਪ੍ਰੈਜ਼ੈਂਟ ਫਿਊਚਰ 'ਤੇ ਧਿਆਨ ਦੇ ਦਿਓ, ਪਾਸਟ 'ਤੇ ਕਾਟਾ ਮਾਰ ਦਿਓ। ਇੱਥੋਂ ਜਿਹੜੀ ਉਹ ਫਸ ਗਈ ਨਾ ਇੱਕ ਜਿਹੜੀ ਰੀਲ ਤੁਹਾਡੀ, ਇੱਥੋਂ ਉਹੀ ਬਾਰ-ਬਾਰ ਰਿਪੀਟ ਹੋਈ ਜਾਂਦੀ ਹੈ, ਉਹਨੂੰ ਅੱਗੇ ਵਧਾਓ। ਤੀਜੀ ਗੱਲ ਆ ਜੀ, ਮਾਫ ਕਰਨਾ ਸਿੱਖੋ। ਇਹ ਬਹੁਤ ਔਖਾ ਵਾ ਮਾਫ ਕਰਨਾ। ਕਈ ਲੋਕ ਸਾਰੀ ਜ਼ਿੰਦਗੀ ਕਿਸੇ ਦੀਆਂ ਗਲਤੀਆਂ ਨੂੰ ਮਾਫ ਨਹੀਂ ਕਰਦੇ, ਸਾਰੀ ਜ਼ਿੰਦਗੀ ਇੱਕ ਦੂਜੇ ਨੂੰ ਬੁਲਾਉਂਦੇ ਹੀ ਨਹੀਂ। ਕੁਝ ਇੱਥੇ ਡਿਪੈਂਡ ਕਰਦਾ ਕਿ ਗੱਲ ਕਿੱਡੀ ਕੁ ਹੋਈ ਆ, ਕਿ ਕਿਸੇ ਨੇ ਕੋਈ ਗਲਤੀ ਕੀਤੀ ਆ ਜਾਂ ਕਿਸੇ ਨੇ ਗੁਨਾਹ ਕੀਤੇ ਨੇ। ਗਲਤੀਆਂ ਦੀਆਂ ਮਾਫੀਆਂ ਦਿੱਤੀਆਂ ਜਾ ਸਕਦੀਆਂ ਨੇ ਅਤੇ ਇਹ ਤਾਂ ਮੈਂ ਵੀ ਮੰਨਦਾ, ਚਲੋ ਗੁਨਾਹਾਂ ਦੀਆਂ ਮਾਫੀਆਂ ਮੰਗਣੀਆਂ, ਥੋ ਮਾਫੀਆਂ ਦੇਣੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੁੰਦੀਆਂ ਕਈ ਵਾਰ, ਜਦੋਂ ਆਪਾਂ ਨੂੰ ਕੋਈ ਤੋੜ ਕੇ ਚਲ ਗਿਆ ਹੋਵੇ, ਕੋਈ ਸਾਨੂੰ ਮਰਨ ਕਿਨਾਰੇ ਹੀ ਛੱਡ ਗਿਆ ਹੋਵੇ, ਅਤੇ ਉੱਥੇ ਆਪਾਂ ਕਿਸੇ ਨੂੰ ਕਿਵੇਂ ਮਾਫ ਕਰ ਦਾਂਗੇ। ਪਰ ਮੈਂ ਕਹੂੰਗਾ ਉੱਥੇ ਵੀ ਮਾਫ ਕਰ ਦੇਣਾ ਚਾਹੀਦਾ ਆਪਾਂ ਨੂੰ। ਇਹ ਗੱਲ ਜ਼ਰੂਰ ਆ ਕਿ ਉਹਨੂੰ ਬਾਅਦ ਦੇ ਵਿੱਚ ਜ਼ਿੰਦਗੀ 'ਚ ਰੱਖਣਾ ਨਹੀਂ ਰੱਖਣਾ, ਇਹ ਤੁਹਾਡੀ ਮਰਜ਼ੀ ਆ। ਕਿਸੇ ਨੂੰ ਜ਼ਿੰਦਗੀ 'ਚ ਭਾਵੇਂ ਨਾ ਰੱਖੋ, ਉਹਨੂੰ ਹਮੇਸ਼ਾ ਲਈ ਕੱਢ ਦਿਓ, ਪਰ ਉਹਨੂੰ ਮਾਫ ਜ਼ਰੂਰ ਕਰ ਦਿਓ। ਜੇ ਤੁਸੀਂ ਇੱਦਾਂ ਕਰੋਗੇ ਨਾ, ਮਾਫੀ ਦਓਗੇ ਉਹਨੂੰ, ਤਾਂ ਫਿਰ ਤੁਸੀਂ ਪੋਜ਼ੀਟਿਵਿਟੀ ਦੇ ਨਾਲ ਆਪਣੀ ਜ਼ਿੰਦਗੀ ਜੀ ਪਾਓਗੇ। ਜੇ ਤੁਸੀਂ ਕਿਸੇ ਨੂੰ ਮਾਫ ਨਹੀਂ ਕੀਤਾ, ਫਿਰ ਤੁਹਾਡੀ ਤੁਹਾਡੀ ਨਾ ਸਾਰਾ ਦਿਨ ਤੁਹਾਡੇ ਮਨ ਦੇ ਵਿੱਚ ਉਹੀ ਗੱਲਾਂ ਘੁੰਮੀ ਜਾਣੀਆਂ ਨੇ, ਕਦੇ ਬਾਹਰ ਹੀ ਨਹੀਂ ਜਾਣੀਆਂ ਉਹ। ਤੁਸੀਂ ਪੰਜ ਸਾਲ ਬੀਤਣ 'ਤੇ, ਦਸ ਸਾਲ ਬੀਤਣ 'ਤੇ ਵੀ ਹੋ ਸਕਦਾ ਉਹ ਗੱਲਾਂ ਯਾਦ ਕਰਕੇ ਰੋਣ ਲੱਗ ਜਾਓ, ਉਹ ਗੱਲਾਂ ਯਾਦ ਕਰਕੇ ਤੁਹਾਡੇ ਅੰਦਰ ਕੰਬਣੀ ਛਿੜ ਜੇ ਫਿਰ, ਕਿਉਂਕਿ ਤੁਸੀਂ ਉਹਨੂੰ ਮਾਫ ਨਹੀਂ ਕੀਤਾ।
ਤੁਸੀਂ ਅੱਜ ਵੀ ਜਿਹੜੀ ਅੰਦਰ ਜ਼ਹਿਰ ਭਰ ਕੇ ਬੈਠੇ ਹੋ, ਨਫ਼ਰਤ ਭਰ ਕੇ ਬੈਠੇ ਹੋ ਉਸ ਬੰਦੇ ਦੇ ਲਈ, ਇੰਨਾ ਕਹਿ ਦੋ ਨਾ ਯਾਰ, ਜਾਂ ਤੈਨੂੰ ਮਾਫ ਕੀਤਾ, ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜ਼ਿੰਦਗੀ ਜੀਊਂਗਾ, ਤੇਰਾ ਮੇਰੇ ਨਾਲ ਕੋਈ ਵਾਸਤਾ ਨਹੀਂ, ਪਰ ਤੇਰੇ ਨਾਲ ਕੋਈ ਸ਼ਿਕਵਾ ਵੀ ਨਹੀਂ। ਇੱਦਾਂ ਕਹਿ ਕੇ ਦੇਖੋ, ਬਹੁਤ ਸਕੂਨ ਮਿਲਦਾ। ਆਪਾਂ ਆਪਣੀ ਜ਼ਿੰਦਗੀ ਸਕੂਨ ਵਾਲੀ ਕਰਨੀ ਆ, ਉਹਨੂੰ ਕੋਈ ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ ਕਿ ਜਿੱਦਾਂ ਮੈਂ ਕਿਹਾ ਸੀਗਾ ਬਦਲੇ ਲੈਣ ਵਾਲੀਆਂ ਭਾਵਨਾਵਾਂ ਜਿਹੜੀਆਂ, ਇਹ ਛੱਡ ਕੇ ਦੇਖੋ ਅਤੇ ਮਾਫ ਕਰਨਾ ਸਿੱਖੀਏ ਆਪਾਂ, ਤਾਂ ਜ਼ਰੂਰ ਤੁਸੀਂ ਇਸ ਦੁੱਖ ਦੇ ਵਿੱਚੋਂ ਨਿਕਲੋਗੇ। ਅਤੇ ਮੇਨ ਜਿਹੜੀ ਗੱਲ, ਸਾਰਾ ਨਿਚੋੜ ਇਸ ਵੀਡੀਓ ਦਾ ਇਹ ਨਿਕਲਦਾ, ਸੈਲਫ ਲਵ, ਆਪਣੇ ਆਪ ਨੂੰ ਪਿਆਰ ਕਰਨਾ, ਆਪਣੀਆਂ ਆਪਣੇ ਟੈਲੈਂਟ ਨੂੰ ਪਿਆਰ ਕਰਨਾ, ਟੈਲੈਂਟ ਨੂੰ ਪੋਲਿਸ਼ ਕਰਨਾ, ਆਪਣੀਆਂ ਜੋ ਵੀ ਤੁਹਾਡੀਆਂ ਇੱਛਾਵਾਂ ਨੇ ਉਹ ਪਰਮਾਤਮਾ ਪੂਰੀਆਂ ਕਰੇ। ਇੱਛਾਵਾਂ ਨੂੰ ਵੱਡਾ ਕਰੋ, ਵੱਧ ਤੋਂ ਵੱਧ ਇੱਛਾਵਾਂ ਮੈਂ ਜ਼ਰੂਰ ਕਹਿਣਾ ਵੀ ਰੱਖੋ, ਅਤੇ ਪਰ ਉਹ ਇੱਛਾਵਾਂ ਇਹੋ ਜਿਹੀਆਂ ਹੋਣ, ਉਹਨਾਂ ਨੂੰ ਪੂਰਾ ਕਰਦੇ ਪ ਕਰਦੇ ਹੋਏ ਆਪਾਂ ਕੋਈ ਗਲਤ ਰਾਹ ਨਹੀਂ ਅਪਣਾਉਣਾ ਅਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਾਂ ਉਹ ਇੱਛਾਵਾਂ ਨੂੰ ਮੰਨਣਾ ਅਤੇ ਜੇ ਇੱਛਾਵਾਂ ਪੂਰੀਆਂ ਨਹੀਂ ਵੀ ਹੁੰਦੀਆਂ ਤਾਂ ਵੀ ਖੁਸ਼ ਰਹਿਣਾ ਬਸ। ਬਹੁਤ ਬਹੁਤ ਧੰਨਵਾਦ। ਨਾਮ ਅਗਲੀ ਵੀਡੀਓ ਦੇ ਵਿੱਚ ਲਵਾਂਗਾ ਜੀ ਸਾਰਿਆਂ ਦੇ, ਇਸ ਵੀਡੀਓ ਦੇ ਥੱਲੇ ਰੱਜ ਕੇ ਕਮੈਂਟ ਕਰਿਓ, ਅਗਲੀ ਵੀਡੀਓ 'ਚ ਪੱਕਾ ਸਾਰਿਆਂ ਦੇ ਨਾਮ ਬੋਲੇ ਜਾਣਗੇ। ਬਹੁਤ ਬਹੁਤ ਧੰਨਵਾਦ, ਬਹੁਤ ਜਲਦੀ ਤੁਹਾਨੂੰ ਮਿਲਦਾ ਮੈਂ।